बहुत बहुत धनबाद सतना चाहना अंदर चल रही है पार्लियामेंट मेरा सवाल भी लगेगा लेकिन हाउस अर्जन होने कारण उस जीरो आर मैं बोल नहीं सकिया सो इस करके मैं सोचा कि मैं अपनी जी गल है ਉਸ ਵੀਡੀਓ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਜਾਣੂ ਕਰਾਉ। ਲੈਂਡ ਪੂਲਿੰਗ ਬੌਂਸੀ ਤੇ ਨਿਰੰਤਰ ਅਸੀਂ ਧਰਨੇ ਕਰ ਰਹੇ ਆਂ, ਪ੍ਰਦਰਸ਼ਨ ਕਰ ਰਹੇ ਆਂ। ਔਰ ਕਾਂਗਰਸ ਪਾਰਟੀ ਨੇ ਤਿਆਰ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਕੀਮ, ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਇਹ ਕਿਸਾਨ ਵਿਰੋਧੀ ਪਾਲਿਸੀ ਹੈਗੀ ਹੈ, ਸਕੀਮ ਹੈਗੀ। ਇਹਦੀ ਮੁਖਾਲਫਤ ਜਾਂ ਇਹਦੀ ਲੜਾਈ ਪੰਜਾਬ ਦੀ ਕਾਂਗਰਸ ਆਉਣ ਵਾਲੇ ਦਿਨਾਂ ਚ ਲੜਦੀ ਰਹੇਗੀ। ਔਰ ਅਸੀਂ ਕਿਸਾਨ ਦੇ ਨਾਲ ਖੜੇ ਰਵਾਂਗੇ ਔਰ ਬਿਲਕੁਲ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਰਜ਼ੀ ਤੋਂ ਬਿਨਾ ਨਹੀਂ ਲੈਣ ਦਿਆਂਗੇ ਲੇਕਿਨ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਆਦਰਨੀਯ ਮੁੱਖ ਮੰਤਰੀ ਸਾਹਿਬ ਨੇ ਇਸ ਸਕੀਮ ਨੂੰ ਜਿਵੇਂ ਕਿਸਾਨਾਂ ਦਾ ਦਿਲ ਬਹਿਲਾਉਣ ਵਾਸਤੇ ਇਹ ਵੀ ਅੱਜਕੱਲ ਮਸ਼ਹੂਰੀਆਂ ਕੱਢੀਆਂ ਜਾਂਦੀਆਂ ਕਿ ਇੱਕ ਨਾਲ ਇੱਕ ਫ੍ਰੀ ਇਹਦੇ ਤੇ 50% ਡਿਸਕਾਊਂਟ ਉਸੇ ਤਰ੍ਹਾਂ ਦਾ ਲਾਲਚ ਪੰਜਾਬ ਦੇ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਕਿਹਾ ਇਹ ਪਾਲਿਸੀ ਬੜੀ ਵਧੀਆ ਹੈ ਇਹ ਤੁਹਾਨੂੰ ਫਾਇਦਾ ਪਹੁੰਚਾਏਗੀ ਤੁਹਾਡੇ ਪਲਾਟ ਕਈ ਗੁਣਾ ਹੋ ਜਾਣਗੇ ਕਿੰਨੇ ਦੇ ਹੋ ਜਾਣਗੇ ਸੋ ਮੈਂ ਮਾਨਸਾਮੂਹੇ ਦੱਸਣਾ ਚਾਹੁੰਦਾ ਪਹਿਲਾਂ ਤਾਂ ਤੁਸੀਂ ਉਹਰਾ ਜਿਹੜਾ ਪਲਾਟ ਹੈ ਕਿ ਤੁਸੀਂ ਹਜ਼ਾਰ ਗਾਜੀ ਦੇ ਰਹੇ ਹੋ ਉਹਨਾਂ ਨੂੰ ਤੇ ਜਦ ਕੀ ਉਹਰਾ ਇੱਕ ਕਿਲਾ ਰਹਿ ਰਹੇ ਤੇ ਦੇ ਰਹੇ ਹੋ ਹਜ਼ਾਰ ਗਾਜੀ ਫਿਰ ਕਮਰਸ਼ੀਅਲ ਪਲਾਟ ਦੀ ਕੀਮਤ ਬਾਰੇ ਦੱਸਿਆ ਤੁਸੀਂ ਕਿਉਂ ਨਾ ਕਿਸਾਨ ਆਪਣੇ ਕੋਲੇ ਇੱਕ ਕਿੱਲਾ ਹੀ ਰੱਖੇ ਤੇ ਜਿਨਾਂ ਨੂੰ ਕੀਮਤ ਵਧੇਗੀ ਉਹ ਕਿਸਾਨ ਦਾ ਕਿੱਲਾ ਹੀ ਉਹਨੂੰ ਲਾਹਾ ਦੇਵੇ ਫਾਇਦਾ ਦੇਵੇ ਸੋ ਆਦਰਮੀਆ ਮੁੱਖ ਮੰਤਰੀ ਸਾਹਿਬ ਤੁਸੀਂ 25% ਹੀ ਦੇ ਰਹੇ ਹੋ ਪਹਿਲਾਂ ਹੀ 8 ਕਨਾਲਾਂ ਦਾ ਕਿੱਲਾ ਹੁੰਦਾ ਉਹਰੇ ਵਿੱਚੋਂ ਤੁਸੀਂ ਹਜ਼ਾਰ ਗਜ ਦਾ ਕੇਵਲ ਪਲਾਟ ਤੁਸੀਂ ਰੈ residențial ਦੇ ਰਹੇ ਹੋ ਤੇ 200 ਗਾਇ ਤੁਸੀਂ ਕਮਰਸ਼ੀਅਲ ਦੇ ਰਹੇ ਹੋ ਉਹ ਸੜਕਾਂ ਕਿ ਕਿਸਾਨ ਦਾ ਕਿੱਤਾ ਜਿਹੜਾ ਉਹ ਸੜਕ ਦੇ ਹੋਵੇ ਉਹ ਸਾਰੇ ਦਾ ਸਾਰਾ ਉਹਨਾਂ ਲਈ ਸਮੇਂ ਚੀ ਕਮਰਸ਼ੀਅਲ ਹੋ ਜਾਏ ਫਿਰ ਤੁਸੀਂ ਇਹ ਲਾਲਚ ਦੇ ਰਹੇ ਹੋ ਕਿ ਜਿੰਨਾ ਚਿਰ ਇਹ ਸਕੀਮ ਲਾਗੂ ਨਹੀਂ ਕਿਸਾਨ ਆਪਣੀ ਖੇਤੀ ਕਰੇਗਾ ਤੇ ਨਾਲ ਕਿਸਾਨ ਨੂੰ 50000 ਰੁਪਏ ਵੀ ਦਿੱਤਾ ਜਾਏਗਾ ਇਹ ਲਾਲਚ ਹੈ ਜਿਵੇਂ ਕਿ ਫਲਾਣੇ ਐਸੀ ਨਾਲ ਫਲਾਵੀਂ ਚੀਜ਼ ਫ੍ਰੀ ਜਿਸ ਕੰਪਨੀ ਚੱਲ ਨਾ ਰਹੀ ਹੋਵੇ ਉਸ ਕੰਪਨੀ ਨੂੰ ਚਲਾਉਣ ਵਾਸਤੇ ਜਿਹੜੇ ਉਹਨਾਂ ਦੇ ਵੱਡੇ ਵੱਡੇ ਆਫੀਸਰਸ ਹੁੰਦੇ ਨੇ ਉਹ ਸਕੀਮਸ ਬਣਾਉਂਦੇ ਨੇ ਐਡਵਰਟਾਈਜ਼ਮੈਂਟ ਸਕੀਮਸ ਇਹ ਇਹਦਾ ਨਾਲ ਚੀਜ਼ ਫ੍ਰੀ ਹੈ ਉਤਾਂ ਦਾ ਤੁਸੀਂ ਕੰਮ ਕਰ ਰਹੇ ਹੋ ਇਹ ਪਹਿਲਾਂ ਕਦੇ ਨਹੀਂ ਹੋਇਆ ਫਿਰ ਤੁਸੀਂ ਇਹ ਕਹਿ ਰਹੇ ਕਿ ਜਿੱਦੇ ਡਵੈਲਪਮੈਂਟ ਸ਼ੁਰੂ ਹੋ ਜਾਏਗੀ ਅਸੀਂ ਕਿਸਾਨ ਨੂੰ ਲੱਖ ਰੁਪਇਆ ਦੇਾਂਗੇ ਤੇ ਜਿੰਨੇ ਚਿਰ ਉਹਨੂੰ ਪੋਜੀਸ਼ਨ ਨਹੀਂ ਮਿਲ ਜਾਂਦਾ ਹਜੇ ਤਾਂ 1.5 ਸਾਲ ਤੋਂ ਆਡੀ ਸਰਕਾਰ ਦਾ ਜਨਾਬ ਕਿਹੜਾ ਰਾਜਾ ਹੋਊਗਾ ਆਖਰੀ ਪ੍ਰਜਾ ਹੋਏਗੀ ਕੋਰ 10 ਲੱਖ ਰੁਪਇਆ ਦੇਗਾ ਕੋਰ 50 ਹਜ਼ਾਰ ਦੇਗਾ ਸਰਕਾਰ ਨਾ ਵੀ ਦੇਵੇ ਇਸ ਗੱਲ ਦਾ ਕੋਈ ਐਫੀਡੇਵਿਟ ਹੈ ਸਰਕਾਰ ਕਹਿੰਦੇ ਕਿ ਸਰਕਾਰ ਦੇ ਖਜ਼ਾਨੇ ਵਿੱਚ ਪੈਸੇ ਨਹੀਂ ਹੈ ਪਾਡੇ ਪੈਸੇ ਚੱਲ ਰਹੇ ਨੇ ਸਰਕਾਰ ਮੁਆਵਜ਼ਾ ਤਾਂ ਦੇ ਨਹੀਂ ਸਕਦੀ ਸਰਕਾਰ ਜ਼ਮੀਨ ਅਕਵਾਇਰ ਕਰਕੇ ਤਾਂ ਪੈਸੇ ਦੇ ਨਹੀਂ ਸਕਦੇ ਲੈਂਡ ਪੂਲਿੰਗ ਪਾਲਿਸੀ ਚੇਸ ਕਰਕੇ ਆਏ ਹੋ ਕਿ ਸਰਕਾਰ ਦਾ ਪੈਸਾ ਨਾ ਲੱਗੇ ਤੇ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਅਸੀਂ ਖਜ਼ਾਨਾ ਵੀ ਭਰ ਲਈਏ ਤੇ ਸਭ ਕੁਝ ਕੰਮ ਗੋਦਮਾਲ ਕਰ ਲਈ ਸੋ ਕਹਿਣ ਦਾ ਮਤਲਬ ਹੈ ਅਕਵਾਇਰ ਤਾਂ ਤੁਸੀਂ ਕਰ ਨਹੀਂ ਸਕਦੇ ਉਹਦੇ ਪੈਸੇ ਤਾਂ ਦਿੱਤੇ ਨਹੀਂ ਜਾਂਦੇ ਇਹੋ ਜੀਆਂ ਸਕੀਮਾਂ ਤੁਸੀਂ ਕਿਸਾਨ ਨੂੰ ਦੇ ਰਹੇ ਫਿਰ ਤੁਸੀਂ ਇਧਰ ਆ ਵੀ ਰਹੇ ਹੋ ਕਿ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਜ਼ਮੀਨ ਨਾ ਦਿੱਤੀ ਉਸ ਕਿਸਾਨ ਨੂੰ ਦੁਬਾਰੇ ਉਹਦਾ ਸੀਐਲਯੂ ਨਹੀਂ ਹੋਏਗਾ ਤੁਹਾਨੂੰ ਕੀ ਪਤਾ ਨਹੀਂ ਹੋਏਗਾ ਅਗਲੀ ਆ ਵੀ ਤੁਸੀਂ ਰਹੋਗੇ ਤਾਂ ਨਹੀਂ ਹੋਏਗਾ ਕੋਈ ਵੀ ਨਵੀਂ ਸਰਕਾਰ ਆਏਗੀ ਇਹ ਕਾਂਗਰਸ ਆਈ ਡੋਗਨਾ ਦਾ ਸੀਐਲਯੂ ਹੋਏਗਾ ਕਿਉਂ ਨਹੀਂ ਹੋਏਗਾ ਕਿਉਂਕਿ ਸਰਕਾਰ ਤੁਹਾਡਾ ਜਿਹੜਾ ਕਾਨੂੰਨ ਹੈ ਗਲਤ ਬਣਾਇਆ ਹੋਇਆ ਉਹ ਇਸ ਪਰਵਰਤਨ ਲੈ ਕੇ ਆਏਗੀ ਕਿ ਉਹਨੂੰ ਬਦਲੇਗੀ ਸੋ ਇਹ ਸਾਰੀਆਂ ਜਿਹੜੀਆਂ ਤੁਸੀਂ ਦਿਲ ਬੇ ਲਾਉਣ ਵਾਲੀਆਂ ਗੱਲਾਂ ਦੱਸ ਰਹੇ ਹੋ ਇਹ ਸਭ ਝੂਠੀਆਂ ਨੇ ਕਿਉਂਕਿ ਜਿਹੜਾ ਕਿਲਾ ਅਸੀਂ ਕਹਿੰਦੇ ਹਾਂ ਜੀ ਜਿਹੜਾ ਪਿੰਡਾਂ ਦੇ ਵਿੱਚ ਰੂਰਲ ਹੈ ਜਿਹੇ ਬੰਦੇ ਦਾ ਕਰੋੜ ਰੁਪਏ ਦਾ ਕਿਲਾ ਹੈ ਔਰ ਬੰਦਾ ਹੀ 3 ਕਰੋੜ ਰੁਪਏ ਕਿਉਂਕਿ ਜਿਹੜਾ ਲੈਂਡ ਐਕੁਆਜਿਸ਼ਨ ਬਿਲ ਆਇਆ ਸੀਗਾ 2013 ਦੇ ਵਿੱਚ ਔਰ ਜਿੱਦ ਸਿੱਧਾ ਸਿੱਧਾ ਡਾਕਟਰ ਮਨ ਮੋਨ ਸਿੰਘ ਜੀ ਸਰਕਾਰ ਨੇ ਯੂਪੀ ਦੀ ਸਰਕਾਰ ਨੇ ਰਾਹੁਲ ਗਾਂਧੀ ਜੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਿਸਾਨ ਨੂੰ ਤਿੰਨ ਗੁਣਾ ਪੈਸੇ ਦੇਣੇ ਪੈਣਗੇ 80% ਫਿਰ ਦੀ ਲੋਕਾਂ ਦੀ ਸਹਿਮਤੀ ਲੈਣੀ ਪਵੇਗੀ ਤੇ ਜੇ ਸਰਕਾਰ ਉਹ ਕੰਮ ਪੂਰਾ ਨਹੀਂ ਕਰਦੀ ਜਿਹੜਾ ਜ਼ਮੀਨ ਐਕੁਆਇਰ ਕੀਤੀ ਹੈ ਤਾਂ ਸਰਕਾਰ ਨੂੰ 50 ਸਾਲਾਂ ਬਾਅਦ ਜ਼ਮੀਨ ਕਿਸਾਨ ਨੂੰ ਵਾਪਸ ਦੇਣੀ ਪਵੇਗੀ ਸੋ ਕੈਨ ਦਾ ਮਤਲਬ ਇਹ ਲੋਕਾਂ ਨੂੰ ਤੁਸੀਂ ਆਲਰੇਡੀ 3 ਕਰੋੜ ਉਹਦੇ ਚੋ ਤੁਸੀਂ ਕਹਿ ਰਹੇ ਹੋ ਹਜ਼ਾਰ ਕਾਜ ਲੈ ਲਓ 3 ਕਰੋੜ ਦਾ ਕਿਲਾ ਅਜੇ ਹੋ ਗਿਆ ਉਦਾਹਰਨ ਦੇ ਤੌਰ ਤੇ ਜੇ ਕਰੋੜ ਦਾ ਕਿਲਾ ਹੈ 3 ਗੁਣਾ ਪੈਸੇ ਦੇਣੇ ਪੈਣੇ ਆ ਤਾਂ ਤੁਸੀਂ ਉਹਨੂੰ ਹਜ਼ਾਰ ਕਾਜ ਦੇ ਰਹੇ ਹੋ 25% ਹੀ ਦੇਣੇ ਵਾਜਾ ਸੋ ਕੈਨ ਦਾ ਮਤਲਬ ਲੋਕਾਂ ਨੂੰ ਬੇਕੁਫਨਾ ਬਣਾਓ ਜੇ ਐਕਵਾਇਰ ਕਰਦੇ ਫਿਰ ਵੀ ਵਿਚਾਰ ਕਰ ਸਕਦੇ ਸੀ ਕਿ ਸਾਰਾ ਕਿਲਾ ਲੈ ਲਿਆ ਅਗਲਾ ਕਿਸਾਨ ਜਾ ਕੇ ਕਿਤੇ ਹੋਰ ਜ਼ਮੀਨ ਲਏਗਾ ਪੂਰੀ ਜ਼ਮੀਨ ਹੋਰ ਅੱਗੇ ਵੰਗੀ ਹੋਏਗੀ ਸੋ ਜੇ 50 ਸਾਲਾਂ ਨੂੰ 70 ਸਾਲਾਂ ਨੂੰ ਤੁਸੀਂ ਇਹ ਪ੍ਰੋਜੈਕਟ ਪੂਰਾ ਕਰੋਗੇ ਪਤਾ ਨਹੀਂ ਇਹ ਹੋਏਗਾ ਵੀ ਕਿ ਨਹੀਂ ਹੋਏਗਾ ਪੂਰਾ ਅਗਲੀ ਸਰਕਾਰ ਕਿਵੇਂ ਕਰੇਗੀ ਫੇਰ ਡਿਮਾਂਡ ਤਾਂ ਕਿਸੇ ਕੀ ਹੈ ਨਹੀਂ ਨਾ ਤਾਂ ਤੁਸੀਂ ਸਰਵੇ ਕਰਾਇਆ ਕੋਈ ਕਿ ਕੋਈ ਇਹਦੀ ਡਿਮਾਂਡ ਹੈਗੀ ਹੈ ਨਹੀਂ ਕਿਸੇ ਨੇ ਡਿਮਾਂਡ ਨਹੀਂ ਕੀਤੀ ਤੁਸੀਂ ਬੰਦਾ 50 ਹਜ਼ਾਰ ਏਕੜ ਅਕਵਾਇਰ ਕਰਨ ਦੀ ਸਕੀਮ ਬਣਾਈ 25 ਹਜ਼ਾਰ ਕਲਾ ਲੁਧਿਆਣੇ ਦਾ ਕਰ ਰਹੇ ਹੋ ਹੋਰ ਜਿਹੜੀ ਲੈਂਡ ਐ ਕੁਜੀਸ਼ਨਸ ਹੋਈਆਂ ਸਰ ਹਜੇ ਤੱਕ ਮਹੌਲੀ ਦੇ ਅੰਦਰ ਲੈਂਡ ਪੂਲਿੰਗ ਦੇ ਰਾਹੀਂ ਚੇਨਾ ਲੋਕਾਂ ਦੀਆਂ ਜ਼ਮੀਨਾਂ ਲਏ ਗਿਆ ਸੀ ਉਹਨਾਂ ਨੂੰ ਪਲੇ ਸ਼ਿੰਨੀ ਬਨੇ ਭਾਈ ਸਾਹਿਬ ਉਹ ਲੈਟਰ ਆਫ ਕਨਸੈਂਟ ਤੇ ਕੰਟੈਂਟ ਉਹ ਹੀ ਲਈ ਫਿਰਦੇ ਐ ਸੋ ਮੇਰੀ ਇਹ ਬੇਨਤੀ ਹੈ ਕਿ ਲੈਂਡ ਪੂਲਿੰਗ ਪਾਲਸੀ ਦੇ ਬਾਰੇ ਆਪਣੀਆਂ ਸਕੀਮਾਂ ਫੇਅਰ ਸਕੀਮਾਂ ਦੇਣੀਆਂ ਬੰਦ ਕਰੋ ਇਹ ਤੁਹਾਡੀਆਂ ਫੇਅਰ ਸਕੀਮਾਂ 'ਚ ਕੋਈ ਨਹੀਂ ਆਉਣਾ ਨਾ ਔਰ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕੌਣ ਆਵੇ ਦਿਨਾਂ 'ਚ ਮੈਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੂੰ ਬੇਨਤੀ ਕਰਨੀ ਛੋੜਾ ਹੈ ਡੇਢ ਥੋੜੀ ਨਿਸ਼ਚਿਤ ਕਰਕੇ ਦੱਸ ਦਿੱਤੀ ਜਾਵੇਗੀ ਜਲਦੀ ਟਰੈਕਟਰਾਂ ਦੇ ਨਾਲ ਡੀਸੀ ਦਫ਼ਤਰਾਂ ਦਾ ਘਰਾਓ ਕਰਨ ਦੀ ਤਿਆਰੀ ਕਰੋ ਜਲਦੀ ਥੋੜੀ ਮੇਰੇ ਬਾਰੇ ਤਰੀਕ ਫਾਇਦਲ ਕਰਕੇ ਕਦੇ ਦਿਨ 'ਚ ਦੱਸ ਦਿੱਤੀ ਜਾਏਗੀ ਔਰ ਜਿੱਥੇ ਜਿੱਥੇ ਲੈਂਡ ਰਿਕੁਆਇਰ ਹੋ ਰਹੀ ਹੈ ਉੱਥੇ ਉੱਥੇ ਕਾਂਗਰਸ ਪਾਰਟੀ ਪ੍ਰਦਰਸ਼ਨ ਕਰਕੇ ਲੜਾਈ ਲੜੇਗੀ ਕਿਸਾਨ ਦੀ ਜ਼ਮੀਨ ਜਾਣ ਨਹੀਂ ਦਿੱਤੀ ਜਾਏਗੀ ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਆਪਣੀ ਇਸ ਸਕੀਮ ਆਪਣੀ ਇਸ ਬੋਗਸ ਸਕੀਮ ਆਦਰਨੀਆ ਮਾਨ ਸਾਹਿਬ ਬੰਦ ਕਰਕੇ ਇਹਨੂੰ ਇਹਦੇ ਤੇ ਵਿਚਾਰੋ ਤੇ ਰੋਲ ਬੈਕ ਜਾਣੀ ਕਿ ਪਿੱਛੇ ਹਟ ਜਾਓ ਤੇ ਕਹੋ ਕਿ ਅਸੀਂ ਗਲਤ ਸਕੀਮ ਲਾਗੂ ਕਰਨ ਲੱਗੇ ਸੀ ਸਾਡੀਆਂ ਅੱਖਾਂ ਖੁੱਲ ਗਈਆਂ ਸੋ ਹੁਣ ਇਹ ਸਕੀਮ ਬੰਦ ਕਰ ਦਿੱਤੀ ਗਈ ਪੰਜਾਬ ਨੂੰ ਮਾਰੋ ਨਾ ਪੰਜਾਬ ਖੇਤੀਬਾੜੀ ਸੂਬਾ ਹੈ ਖੇਤੀ ਪ੍ਰધાન ਸੂਬਾ ਹੈ 80000 ਕਰੋੜ ਰੁਪਿਆ ਸੈਂਟਰਲ ਪੂਜੋ ਪੰਜਾਬ ਚ ਆ ਜਾਂਦਾ ਜਿਹਦੇ ਨਾਲ ਪੰਜਾਬ ਦੀ ਇਕਨੋਮੀ ਚੱਲਦੀ ਹੈ ਜੇ ਖੇਤੀ ਪ੍ਰધાન ਸੂਬਾ ਨਹੀਂ ਰਹੇਗਾ ਪੰਜਾਬ ਦੀ ਇਕਨੋਮੀ ਮਰ ਜਾਏਗੀ ਪੰਜਾਬ ਦਾ ਵਿਪਾਰ ਉੱਪਜਾਏਗਾ ਜਿਹਨੋਂ 80 ਕਰੋੜ ਰੁਪਿਆ ਬਾਜ਼ਾਰਤ ਚੋਂ ਆਦਾ ਤਾਂ ਹਰ ਘਰ ਤੇ ਹਰ ਬਾਜ਼ਾਰ ਦੇ ਵਿੱਚ ਰੌਣਕਾਂ ਲੱਗਦੀਆਂ ਤੁਹਾਡੇ ਆਪਣੇ ਤਰਕ ਹੈ ਮਹਾਰਾਜ ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਅਸੀਂ ਜ਼ਮੀਨ ਘੜ ਦੀ ਗੱਲ ਕਰ ਰਹੇ ਹਾਂ ਤੁਸੀਂ ਕਹਿ ਰਹੇ ਹੋ ਬਈ ਪ੍ਰੋਡਕਸ਼ਨ ਵੱਧ ਗਿਆ ਝੋਨੇ ਦੇ ਕੜਕ ਦੀ ਲੋਕਾਂ ਨੂੰ ਕਿਉਂ ਬੇਫਕੂ ਬਣਾ ਰਹੇ ਹੋ ਇਹ ਤਾਂ ਦੱਸੋ ਵੀ ਕਿਵੇਂ ਬੰਦੇ ਝੋਨੇ ਦੇ ਕੜਕ ਦੀ ਪ੍ਰੋਡਕਸ਼ਨ ਕਿਵੇਂ ਆਇਆ ਜ਼ਿਆਦਾ ਮਾਤਰਾ ਚੋਰੀ ਵਧ ਗਿਆ ਇਹ ਪੂਰਾ ਕਾਰਨ ਇਹ ਹੈ ਤੁਸੀਂ ਇਹ ਨਹੀਂ ਦੱਸਿਆ ਕਿ ਨਰਮਾ ਲੱਗਣਾ ਬੰਦ ਹੋ ਗਿਆ ਹੁਣ ਨਰਮੇ ਵਾਲੀ ਵੀ ਜ਼ਮੀਨ ਝੋਨੇ ਦੇ ਕੜਕ ਦੇ ਵਿੱਚ ਲੋਕ ਇਸਤੇਮਾਲ ਕਰਨ ਲੱਗ ਪਏ ਤੁਸੀਂ ਇਹ ਨਹੀਂ ਦੱਸਿਆ ਕਿ ਗੰਨਾ ਕੱਟ ਲਾਉਣਾ ਲੋਕਾਂ ਨੇ ਬੰਦ ਕਰਤਾ ਇਸ ਕਰਕੇ ਜਿਹੜਾ ਗੰਨੇ ਲਾਉਂਦੇ ਸੀ ਹੁਣ ਲੋਕ ਉਹ ਵੀ ਕਣਕ ਝੋਨੇ ਤੇ ਸ਼ਿਫਟ ਹੋ ਗਏ ਇਸ ਕਰਕੇ ਪੈਦਾਵਾਰ ਵਧ ਗਈ ਹੈ ਅੱਛਾ 25-25 ਹਜ਼ਾਰ ਰੁਪਏ ਉਜ਼ਾਰ ਕਿੱਲਾ ਤੁਸੀਂ ਵਾਇਰ ਕਰ ਲੋ ਇਹ ਪੈਦਾਵਾਰ ਵਧ ਜੇ ਕੀ ਆ ਬੇਸਿਕਲੀ ਆਈਡੀਆ ਦਿੱਤਾ ਤੁਸੀਂ ਮਹਾਰਾਜ ਇੰਨਾ ਤਾਂ ਤੁਸੀਂ ਸਰਕਾਰ ਬਣਾਈ ਝਾਂਸੇ ਦੇ ਦੇ ਕੇ ਝਾਂਸੇ ਦੇ ਦੇ ਕੇ ਬੀਫ ਨੂੰ بڑا ਬਣਾ ਕੇ ਸਕੀਮਾਂ ਘੜ ਘੜ ਕੇ ਲੋਕਾਂ ਨੂੰ ਨਵੀਆਂ ਗੱਲਾਂ ਸੁਣਾ ਕੇ ਹੁਣ ਤੁਹਾਡੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਣਗੇ ਔਰ ਪੰਜਾਬ ਦੇ ਕਿਸਾਨ ਨੂੰ ਕਹਿਣਾ ਚਾਹਣਾ ਡਰਨ ਦੀ ਲੋੜ ਨਹੀਂ ਹੈ ਕਬਰੋਂ ਹੰਦੀ ਲੋੜ ਦੀ ਹੈ ਅਸੀਂ ਤੁਹਾਡੇ ਨਾਲ ਹੈ ਔਰ ਬਿਲਕੁਲ ਤੁਹਾਡੇ ਨਾਲ ਖੜੇ ਬੜਾ ਬਹੁਤ ਬਹੁਤ ਆਨੰਦ ਸਸ਼ੀਕਾਲ ਬੋਸੋ ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ ਲੈਂਡ ਪੂਲਿੰਗ ਦੀ ਪੋਲਿਸੀ ਜਿਹੜੀ ਪੰਜਾਬ